Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਤੁਹਾਡੇ ਨਾਲ ਸਾਂਝਾ ਕਰਨ ਲੱਗਾ, ਛੋਟਾ ਜਿਹਾ ਲੇਖ ਹੈ 5-7 ਮਿੰਟ ਦਾ, ਕਿਉਂ ਟਾਈਮ ਦੀ ਬਹੁਤ ਕਮੀ ਹੈ। ਕਿ ਰਣਬੀਰ ਸਿੰਘ ਪੁਰਾ, ਜੰਮੂ। ਸਦੀ 14ਵੀਂ ਕੇ ਮੈਨੂੰ ਨਜ਼ਰ ਆਈ ਅਗੰਮੀ ਬਸਤੀ, ਜਿਸ ਦੀ ਛੱਪਰ ਛੰਨ ਨਾ ਕੋਈ ਸੁਹਾਈਆ। ਨਿਰਗੁਣ ਨੂਰ ਨਿਰਾਕਾਰ ਵੇਖੀ ਹਸਤੀ, ਰੂਪ ਰੰਗ ਰੇਖ ਜਗਤ ਨਾ ਕੋਈ ਸਮਝਾਈਆ। ਗੁਰ ਅਵਤਾਰ ਪੈਗੰਬਰ ਬੈਠੇ ਅਰਸ਼ੀ। ਜਿੰਨੇ ਵੀ ਗੁਰ ਅਵਤਾਰ ਪੈਗੰਬਰ ਕਿੱਥੇ ਬੈਠੇ ਨੇ? ਉਹ ਅਰਸ਼ ਤੇ ਬੈਠੇ ਨੇ। ਜੋਤ ਜੋਤ ਵਿੱਚ ਸਮਾਈਆ, ਉਹ ਜੋਤ ਵਿੱਚ ਸਮਾਏ ਹੋਏ ਨੇ। ਜਿਨ੍ਹਾਂ ਉੱਪਰ ਵਿੱਚ ਨਾ ਕੋਈ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ। ਦਿਸਦੇ ਪੰਜ ਤੱਤ ਜੁਸੀ, ਜ਼ਮੀਰ ਸਕੇ ਨਾ ਕੋਈ ਬਦਲਾਈਆ। ਮਨ ਕਲਪਨਾ ਸਭ ਨੂੰ ਰਹੀ ਕੁਸੀ, ਜਗਤ ਲਾਲਚ ਨਾ ਕੋਈ ਚੁਕਾਈਆ। ਮੁਹੱਬਤ ਹੱਕ ਰਹੀ ਨਾ ਉੱਕੀ, ਨਿਸ਼ਾਨਾ ਉੱਕਿਆ ਥਾਉ ਥਾਈਆ। ਆਤਮ ਪਰਮਾਤਮ ਰਾਗ ਨਾ ਕੋਈ ਅਲਾਈਆ। ਸ੍ਰਿਸ਼ਟੀ ਜਗਤ ਪਿਆਰ ਦੀ ਹੋਵੇ ਭੁੱਖੀ, ਪ੍ਰਭ ਪ੍ਰੇਮ ਨਾ ਕੋਈ ਵਿਖਾਈਆ। ਆਸ਼ਾ ਰੱਖੇ ਜਨਮ ਮਰਨ ਦੀ ਕੁੱਖੀ, 84 ਪੰਧ ਮੁਕਾਈਆ। ਸੀਤਾ ਰਾਮ, ਰਾਮ ਸੀਤਾ, ਅਵਿਨਾਸ਼ੀ ਕਰਤਾ ਆਪਣੀ ਮਿਹਰ। ਭਗਤੀ ਵਾਂਗ ਭਗਤ ਭਗਵਨ ਦ੍ਰਿਸ਼ਟੀ ਅੰਦਰ ਹੋਈ ਦੁਖੀ, ਕੂਕ ਕੇ ਦਿੱਤਾ। ਨਿਰਮਤਾ ਇੱਕ ਗੱਲ ਪੁੱਛੀ, ਨਿਉ ਕੇ ਸੀਸ ਝੁਕਾਈਆ। ਉਹਨੇ ਕਿਹਨੂੰ ਗੱਲ ਪੁੱਛੀ? ਉਸ ਪ੍ਰਭੂ ਪੁਰਖ ਕਾਲ ਨੂੰ ਨਿਰਮਤਾ ਵਿੱਚ ਇੱਕ ਗੱਲ ਪੁੱਛੀ ਔਰ ਨਿਉ ਕੇ ਸੀਸ ਝੁਕਾਇਆ ਪ੍ਰਭੂ ਦੇ ਅੱਗੇ। ਪੁਰਖ ਕਾਲ ਦੀਨ ਦਿਆਲ ਮੇਰੇ, ਮਿਹਰ ਨਜ਼ਰ ਵੱਲ ਵਿਖਾਈਆ। ਉਸ ਵੇਲੇ ਉਜਲ ਲੋਕ ਚਾਂਦ ਆਪ ਸੋਝੀ ਆਪਣੀ ਵਿਖਾਈਆ। ਪਤਿਤ ਪੁਨੀਤ ਯਾਰ ਦਾ ਡੇਰਾ ਢਾਈਆ, ਲਈਆ। ਏਕਾ ਦੇਣਾ ਸਾਚਾ ਵਰ ਨੇਕ ਲਾਂ। ਜਿਸ ਵੇਲੇ ਕਲਯੁਗ ਦੀ ਆਉਂਦਾ ਭੁੱਗੀ, ਆਉਂਦ ਤਾਂ ਆਪ ਸੁਹਾਈਆ। ਪਿਆਰੀ ਹਰ ਸੰਗਤ ਜੀ, ਇਹ ਲੇਖ ਇੰਨਾ ਹੀ ਛੋਟਾ ਜਿਹਾ ਲੇਖ ਸੀ। ਦਾਸ ਤੋਂ ਲੇਖ ਪੜ੍ਹਦਿਆਂ ਅਨੇਕ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਸੱਚੇ ਪਿਤਾ ਦੇ ਚਰਨਾਂ ਪਾਸੋਂ ਤੇ ਹਰ ਸੰਗਤ ਦੇ ਚਰਨਾਂ ਪਾਸੋਂ ਮਾਫੀ ਦਾ ਜਾਚਕ, ਸੱਚੇ ਪਿਤਾ ਜੀ ਮਾਫ ਕਰਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੇ ਅਗਲੀ ਵੇਖ ਵਿਖਾਈਆ। ਦੀਨ ਦਿਆਲ ਦੀਨਾਂ ਨਾਥਾਂ ਉੱਤੇ ਕਰੇ ਤਰਸ, ਰਹਿਮਤ ਹੱਕ ਕਮਾਈਆ। ਜੋ ਪ੍ਰਭ ਦੀ ਯਾਦ ਵਿੱਚ ਰਹੇ ਭਟਕ, ਤਿਨਾਂ ਭਗਤਾਂ ਲਏ ਮਿਲਾਈਆ। ਚਾਰ ਬਰਨਾ 18 ਬਰਨਾ ਸਿੱਧੀ ਕਰਕੇ ਸੜਕ, ਦੀਨਾਂ ਮਜ਼ਹਬਾਂ ਪੰਧ ਮੁਕਾਈਆ। ਮਾਇਆ ਮਮਤਾ ਮਨ ਕਲਪਨਾ ਰਹੇ ਕੋਈ ਨਾ ਅਟਕ। ਦਰਦ ਬੇਪਰਵਾਹ ਆਪਣੀ ਕਾਰ ਕਮਾਈਆ। ਗਰੀਬ ਨਿਮਾਣਿਆਂ ਵੰਡੇ ਦਰਦ, ਕੋਝਿਆਂ ਕਮਲਿਆਂ ਗਲੇ ਲਗਾਈਆ। ਗੁਰ ਅਰਜਨ ਕਹੇ ਮੇਰੀ ਬੇਨਤੀ ਇੱਕੋ ਅਰਜ਼, ਆਰਜ਼ੂ ਦਿੱਤੀ ਸਮਝਾਈਆ। ਰਾਵੀ ਤੂੰ ਵੀ ਆਪਣਾ ਪੂਰਾ ਕਰਨਾ ਫਰਜ਼। ਜੋਤੀ ਜੋਤ ਸਰੂਪ ਹਰ।
ਆਕਾਸ਼ ਦੇ ਕੇ ਲੋ, ਮੇਰੇ ਅੰਦਰ ਕਰੇ ਰੁਸ਼ਨਾਈਆ। ਅਸੀਂ ਆਦਿ ਜੁਗਾਦਿ ਇੱਕ, ਕੋਈ ਨ ਸਮਝੇ ਦੋ, ਦੂਆ ਨਜ਼ਰ ਕੋਈ ਨ ਆਈਆ। ਜੋ ਕੁਛ ਕਰਨਾ ਸੋ ਆਪੇ ਰਿਆ ਹੋ। ਹੋਕਾ ਦੇ ਕੇ ਵੇਦ ਪੁਰਾਣ, ਵੇਦ ਪੁਰਾਣ, ਅੰਜੀਲ ਕੁਰਾਨ ਪੜ੍ਹਦਾ ਸਕੇ ਉਠਾਈ ਹੱਥ ਤਪਾਈਆ। ਮੈਨੂੰ ਭੇਵ ਖੁਲਾਤੀ, ਬਹੁਤਾ ਸਮਾਂ ਨਜ਼ਰੀ ਆਈਆ। ਕਦੀ ਤੂੰ ਪੜ੍ਹੀਆ ਇਹਦੀ ਵੀ ਪੱਟੀ, ਕਦੀ ਤੂੰ ਪੜ੍ਹੀਆ ਇਹਦੀ ਵੀ ਪੱਟੀ, ਉਂਗਲਾਂ ਅੱਖਰਾਂ ਉੱਤੇ ਟਿਕਾਈਆ। ਕੂੜ ਕਿਰਿਆ ਦੀ ਕਿਤਨੀ ਦੇਰ ਲੈ ਹਟੀ, ਮਾਇਆ ਮਮਤਾ ਮੋਹ ਬਸਤ ਬਖਾਈਆ। ਰਾਵੀ ਕਹੇ ਮੈਂ ਜੋੜ ਕੇ ਦੋਵੇਂ ਹੱਥੀਂ ਸੀਸ ਦਿੱਤਾ ਨਵਾਈਆ। ਗੁਰ ਅਰਜਨ ਕਿਹਾ ਇਹ ਖੇਲ ਪੁਰਖ ਸਮਰੱਥੀ, ਪਤ ਪਰਮੇਸ਼ਵਰ ਆ।